ਦੇਖਿਆ ਕਿਥੇ ਪਾਈ ਹੁਣ ਇਹਨੇ ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਹੈ ਔਰ ਦਾਲਾਂ ਪਿੰਡ ਤੋਂ ਨੇ ਸਾਡੇ ਕਰੀਬੀ ਨੇ ਕੋ ਪਰਿਵਾਰ ਚੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ ਕੋਈ ਜਨਕ ਪਤਾ ਚੱਲੇਗਾ ਕਿ ਕੋਈ ਆਪਸ ਵਿੱਚ ਪਿੰਡ ਦੇ ਕੋਈ ਗਲਬਾ ਸੀਗੀ ਅੱਗੇ ਜੋ ਵੀ ਸੂਤਰਾਂ ਤੋਂ ਹਿਸਾਬ ਤੋਂ ਪਤਾ ਚੱਲੇਗਾ ਜੋ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਮਾਜਮਗਮਲੇ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਾਕਾ ਦੇ ਪਿੱਛੇ ਅਪ ਰੱਖਾਂਗੇ ਖਰਾਤ ਵਾਲੇ ਹੋਸ਼ੇ ਨੇ ਗੱਲਬਾਤ ਕਰੀ ਲੇਕਿਨ ਮੋਟਾ ਸਾਰਾ ਇੰਜਰਡ ਹੈ ਮੋਟਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ ਉਹ ਆਪਾਂ ਦੇਖਦੇ ਆ ਰੈਫਰ ਕਰਤਾ ਕੋ ਨਾਨਕ ਹਸਪੀਟਲ ਚ ਤੇ ਇੱਕ ਸਿਰ ਤੇ ਲੱਗੀ ਹੈ ਸਿਰ ਤੋਂ ਵੀ ਲੱਗੇ ਗਈ ਹੈ ਸੋ ਆਪਾਂ ਦੇਖਦੇ ਆ ਜੋ ਵੀ ਚੇਤ੍ਰਸ਼ੇਤੀ ਰੈਮੇਡੀ ਦੇ ਸਕੀਏ ਮੈਂ ਨਾਲ ਹੀ ਜਾ ਰਿਹਾ ਜਾ ਕੇ ਮੈਂ ਦੇਖਣਾ ਮਾਇਸਾ ਸਾਹਿਬ ਸਿਰਫ ਤੱਕ ਪੁੱਛੀਓ ਕਿ ਕਿਹਨਾਂ ਚੱਲ ਕੇ ਇਸਕੇ ਕੋਈ ਨਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਂਡਰਡਰ ਦੇ ਹਾਲਾਤ ਦਾ ਬੇੜਾ ਘਰਕ ਹੋ ਗਿਆ 11 ਵਜੇ ਉਡਾਲੇ ਬਾਂਗਰ ਕੈਮਰ ਚ ਦੁਕਾਨ ਤੇ ਗੋਲੀਆਂ ਮਾਰੀਆਂ ਉਹਦੇ 2 ਘੰਟੇ ਪਿੱਛੋਂ ਇਸ ਕੈਮਿਸ ਨੂੰ ਆਣ ਕੇ ਨਾਲ ਵੱਡੇ ਗੋਲੀਆਂ ਮਾਰੀਆਂ ਮਿੰਨੀ ਪਤਾ ਵੀ ਉਹ ਟੀਮ ਹੈ ਜੋ ਘੋਟ ਟੀਮ ਹੈ ਪਰ ਦਿਨ ਦਿਹਾੜੇ ਕੋਈ ਡਰ ਪਾਉ ਨਹੀਂ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ ਇਹ ਗੱਲ ਵੱਖਰੀ ਹੈ ਬਰ ਰੱਬ ਨੇ ਮਿਹਰ ਕਰਤੀ ਆ ਇਹ ਬਾਸ਼ਕੀਆ ਵਿਚਾਰਾ ਸਾਡਾ ਜੋਗਾ ਇੱਕ ਬਾਝੋ ਜੀ ਸਿਰ ਦੀ ਗੋਲੀ ਜਿਹੜੀ ਆ ਉਹਦਾ ਬਚਾਅ ਹੋ ਗਿਆ ਉਹ ਇਹਦੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਜਾਗੋ ਪੰਜਾਬ ਤੁਹਾਡੇ ਹਵਾਲੇ ਦਿੱਤਾ ਇਹਦਾ ਧਿਆਨ ਕਰੋ ਕੇਜਰੀਗਲ ਦੇ ਆਲੇ ਦੁਆਲੇ ਫਿਰਕੇ ਨਾ ਸਮਾਂ ਕੱਢੋ ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੇ ਪੱਗ ਬਚਾ ਕੇ ਰੱਖੋ ਸਾਹਿਬ ਰੱਬ ਨੇ ਬਚਾ ਦਿੱਤਾ ਵਾ ਗੋਲੀਆਂ ਮੋੜ ਦੀ ਦੋ ਬਚੀਆਂ ਨੇ ਸਿਰ ਵਾਲੀ ਗੋਲੀ ਦਾ ਬਚਾਓ ਗਿਆ ਵਾ ਹਾਂਜੀ ਪੁਲਿਸ ਨੂੰ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ ਗਏ ਗਏ ਉਹਨੇ ਮੌਕੇ ਤੇ ਸਾਨੂੰ ਉਧਰੋਂੋਂ ਜਿਆਦਾ ਦੀ ਜਾਨ ਦਾ ਖਤਰਾ ਸੀ ਉਹ ਰਬ ਰੇ ਮੇਰ ਕਰਤੀ ਹੁਣ ਇਹਨਾਂ ਸਭ ਲੈ ਕੇ ਚੱਲੇ ਆ ਅ ਕਿਸੇ ਬਨਾਮ ਜਿਹੜਾ ਇਨਸੀਡੈਂਟ ਹੋਇਆ ਆ ਅ ਮਰੀਜ਼ ਦਾ ਨਾਮ ਦੀ ਜੋਗਾ ਸਿੰਘ ਕਿਥੋਂ ਮਰੀਜ਼ ਆਇਆ ਇਹਨੇ ਦਾਲਪ ਦਾਲਪ ਪਿੰਡ ਤੋਂ ਕੀ ਗੱਲ ਹੈ ਅ ਮਰੀਜ਼ ਦੇ ਜੀ ਗੋਲੀਆਂ ਲੱਗਨ ਦਾ ਸਾਨੂੰ ਹੈਗਾ ਆ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ ਉਹਨਾਂ ਦੇ ਸੱਜੀ ਬਾਹਂ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਫਰੀਚ ਨੂੰ ਕੀ ਹਾਲ ਹੈ ਆਪਣੇ ਵੱਲੋਂ ਸੀ ਜੋ ਐਮਰਜੈਂਸੀ ਟ੍ਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ ਉਹ ਸਾਰਾ ਟ੍ਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹਾਲਾਤ ਥੋੜੇ ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈਗੀ ਐ ਜੀ ਬਲੀਡਿੰਗ ਜ਼ਿਆਦਾ ਹੋ ਰਹੀ ਉਹਨਾਂ ਦੋਨ ਕਹਿੰਦੇ ਐ ਕਿ ਥੋੜਾ ਦੇ ਲਈ ਇੱਕ ਖਹਿ ਕੇ ਨਿਕਲੀ ਲੱਗਦੀ ਹੈਗੀ ਬਾਕੀ ਅੱਗੇ ਦੀ ਕਾਰਵਾਈ ਲਈ ਅੰਮ੍ਰਿਤਸਰ ਭੇਜਿਆ ਉੱਥੇ ਸਕੈਨ ਕਰਾਂਗੇ ਐਕਸ-ਰੇ ਦੇਖਦੇ ਆ ਫਿਰ ਮੇਰਾ ਨਾਮ ਹਜੀ ਸਿੰਘ ਸੂਰੇ ਬੈਠੇ ਆ ਚਾਹ ਪੀ ਰਹੇ ਆ ਤੇ ਵਾਈਫ ਚਾ ਲੈ ਗਿਆ ਉਪਰੋਂ ਤੇ ਗੱਲਾਂ ਕਰਦੇ ਆ ਤੇ ਵੀ ਬਾਹਰ ਬੈਠਾ ਫੋਨ ਆਇਆ ਜਦ ਅਸੀਂ ਕਹਿੰਦੇ ਫੋਨ ਆਇਆ ਬਾਹਰੋਂ ਉਹਦੇ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਆਇਆ ਭਾਈ ਇਨੀ ਗੱਲ ਕਰ ਰਹੇ ਕੋ ਬਾਹਰੋਂ ਕੋ ਮੋਟਰਸਾਈਕਲ ਤੇ ਆਇਆ ਮੈਂ ਵੇਖਿਆ ਪਹਿਲਾਂ ਮੋਟਰ ਤੇ ਮੈਂ ਖਿਆਲ ਨਹੀਂ ਕਿਤੇ ਆਮ ਲੋਕੀਂ ਨਾਲ ਨਹੀਂ ਛਲਕ ਰਹੀ ਇਹ ਕਿਹਦੀ ਗੱਲ ਆ ਇਥੇ ਮਾਰੇ ਉਹਦੇ ਪੈਰ ਲਾਇਆ ਦੋ ਗੋਲੀਆਂ ਮਾਰ ਦਿੱਤੀ ਉਹ ਬਸ ਕਹਾਣਾਂਗੇ ਸੀਐਸਰ ਢੁੱਟ ਗਿਆ ਸਾਡਾ ਬਚਾਅ ਹੋ ਗਿਆ ਗੋਲੀ ਕੋ ਵੱਜੀ ਨਹੀਂ ਉਹ ਬਨੇ ਸੀ ਉਹ ਬਨੇ ਸੀ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈ ਜੀ ਫਿਰ ਸੈਕਟਰ ਕਿੱਥੋਂ ਆਇਆ ਬਟਾੜੇ ਵਾਲੀ ਸਾਈਡ ਤੋਂ ਆਇਆ ਤੇ ਕਲਨੌਰ ਵੱਲ ਗਿਆ ਉਸੇ ਟਾਈਮ ਨਾਲ ਪੁਲਿਸ ਨੂੰ ਫੋਨ ਕੀਤਾ ਅਰ ਪੁਲਸ ਆ ਗਈ ਟਾਈਮ ਲ 10 ਮਿੰਟ ਬਾਅਦ ਸਾਨੂੰ ਕੋਈ ਕੋਈ ਨਾ ਕੋਈ ਐਸੀ ਗੱਲ ਕੋਈ ਫਰੋਤੀ ਨਹੀਂ ਕੋਈ ਗੱਲ ਨਹੀਂ ਹੋਈ ਕੋਈ ਚਾਂਸ ਹੀ ਕੋਈ ਨਹੀਂ ਹੈਗਾ ਇੱਕ ਇੱਕ ਫਰਕ ਦਿਮਾਗ ਕਰਦੇ ਹਾਂ ਜੀ ਪ੍ਰਸ਼ਾਸਨ ਮਾਨ ਕਰਦਾ ਵੀ ਜੇ ਇਹੋ ਜਿਹਾ ਲੋਕਾਂ ਦਾ ਇਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ ਵੇਖੋ ਸਾਡੀ ਕਿ ਵੀ ਸੋ ਪਰਦੀਏ ਭਾਈ ਬਰਾਤ 12 ਵਜੇ ਆ ਕੇ ਫੋਨ ਕਰੇ ਦੂਆ ਘੜਾਇਲ ਸਿਰੋਖ ਉੱਠ ਕੇ ਦਵਾਈ ਲਈ ਦੀ 12 ਵਜੇ 2 ਇਹ ਕਿ 10 ਵਜੇ ਤੱਕ ਰੋਣ ਖੁੱਲੀ ਹੁੰਦੀ ਹੈ ਕੋਈ ਨਾ ਨਹੀਂ ਕੀਤੀ ਕਿ ਮਤਲਬ ਕੋਈ ਨਹੀਂ ਲੈਂਦਾ ਬਾਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕਿਸ਼ਣ ਉਹਦੇ ਸੁਣੀ ਹੈ ਇਹਨੇ ਕਿ ਕੇ ਨੰਬਰ ਬਹੁਤ ਵਧੀਆ ਲੁਕਾ ਬੜਾ ਫੇਰਿਆ ਇਹੋ ਜੀ ਤੁਹਾਡੇ ਕੇ ਨਾਲ ਲੈਣ ਤੇ ਕੋਈ ਨਹੀਂ ਆਇਆ ਉਹਦੀ ਜੀ ਚਾਰੀ ਤੇ ਬੇਟੇ ਨੂੰ ਕੋਈ ਕਾਲ ਆਈ ਹਾਂਜੀ ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ ਡੇਢ ਵੇਲੇ ਬੇਟਾ ਮੇਰਾ ਕੈਨੇਡਾ ਉਹਦੇ ਕੋਈ ਨੰਬਰ ਮੰਗਿਆ ਨਾ ਆਪਣੇ ਪਾਪਾ ਨੰਬਰ ਦੇ ਕੇ ਦੱਸੋ ਕੀ ਗੱਲ ਆ ਉਹ ਵਿਚਾਰਾ ਸੁਤਾ ਹੀ ਸੁਤੇ ਨੇ ਬੜਾ ਕੋਟਾ ਫੋਨ ਸੁਣ ਰਿਹਾ ਕਿ ਤੇ ਤੇ ਤੋਕ ਤੇ ਉਹ ਕਹਿੰਦਾ ਮੈਂ ਬਾਹਰ ਕੈਨੇਡਾ ਤੇ ਆਪਣੇ ਪਾਪਾ ਨੰਬਰ ਦੇ ਕੇ ਕਹਿੰਦਾ ਇਹ ਜੀ ਗੱਲ ਇਹਦੇ ਸੁਭੂ ਹਰ ਬਲੇ ਬੰਦੀ ਬੋਲਦੇ ਇਹ ਨਾ ਕਿ ਨਾ ਫੋਨ ਕੱਟਦਾ ਬਸ ਉਸਕੇ ਗੱਲ ਹੀ ਕੋਈ ਨਹੀਂ ਇਹ ਜੋ ਸਵੇਰੇ ਗੱਲ ਹੁੰਦੀ ਆ ਕਿ ਕੰਮ ਵਾਸਤੇ ਬੇਟਾ ਫੋਨ ਆਉਂਦੇ ਆ ਮੇਰੇ ਦੱਸਣਦੇ ਆ ਪਾਪਾ ਨਾਲ ਕੀ ਗੱਲ ਹੋਈ ਕੋਈ ਗੱਲ ਪੂਰੀ ਨਹੀਂ ਹੋਈ ਤੇ ਚਲੀ ਗਈ ਗੋੜੀ ਗੱਲ ਦੀ ਕਿੰਨੇ ਵਾਰ ਕਿਤੇ